ਮੈਂ ਕਈ ਵਾਰੀ ਇੱਕ ਨਾ ਪੰਜਾਬੀ 'ਚ ਗਾਣਾ ਸੀ, ਕਹਿੰਦੇ ਧਰਮਰਾਜ ਦੀ ਕੁਰਸੀ ਨੂੰ ਹੱਥ ਪਾਉਣਾ ਜੱਟਾਂ ਨੇ। ਉਹ ਤੋਂ ਥੋੜ੍ਹਾ ਜਿਹਾ ਇੱਕ ਹੋਰ ਖਬਰ ਉੱਦਾਂ ਦੀ ਸੁਣੀ ਵੀ ਇੱਕ ਕਿਸੇ ਸ਼ਾਇਰ ਨੇ ਕਿਹਾ ਸੀ, ਮੈਨੂੰ ਪ੍ਰੋਪਰ ਸ਼ੇਅਰ ਨਹੀਂ ਯਾਦ, ਉਹ ਕਹਿੰਦਾ ਵੀ ਜੇ ਲੋਕਾਂ ਦੇ ਵੱਸ 'ਚ ਹੋਵੇ ਤੇ ਰੱਬ ਨੂੰ ਵੇਚ ਦੇਣਾ। ਇੱਕ ਖਬਰ ਇੱਦਾਂ ਦੀ ਆਈ ਜਲੰਧਰ ਤੋਂ, ਕਹਿੰਦੇ ਰੱਬ ਤਾਂ ਨਹੀਂ ਉਹ ਤੋਂ ਵੇਚਿਆ ਗਿਆ, ਪਰ ਰੱਬ ਦਾ ਘਰ ਚਰਚ ਕਹਿੰਦੇ ਵੇਚਣ ਨੂੰ ਚੱਕਦਾ ਕੰਮ। ਇਹ ਕਿਹੜੀ ਖਬਰ ਹੈ ਜੀ, ਕਿੱਦਾਂ ਦਾ ਇਹਦਾ ਬੈਕ ਭੂਮੀ ਕੀ ਹੈ?
ਨਹੀਂ, ਇਹਦੇ ਤੇ ਤਾਂ ਸ਼ਨੀਵਾਰ ਅਸੀਂ ਗੱਲ ਕੀਤੀ ਹੋਈ ਆ, ਮੈਂ ਸ਼ਨੀਵਾਰ ਦੇ ਲਾਈਵ 'ਚ ਗੱਲ ਕੀਤੀ ਆ, ਸਾਰਾ ਕੁਝ ਦੱਸਿਆ ਕਿ ਉਹ ਚਰਚ ਦਾ ਸੌਦਾ ਕਰ ਗਿਆ।
ਜੀ।
1895 ਦੀ ਉਹ ਚਰਚ ਬਣੀ ਆ।
ਹੂੰ ਹੂੰ
ਗੋਲਕਨਾਥ ਚੈਟਰਜੀ ਹੁੰਦੇ ਸੀਗੇ, ਉਹ ਕਨਵਰਟ ਹੋ ਗਏ ਸਨ, ਵੈਸੇ ਉਹ ਬ੍ਰਾਹਮਣ ਫੈਮਿਲੀ ਤੋਂ ਸੀਗੇ, ਤਾਂ ਉਹ ਈਸਾਈਅਤ ਦਾ ਪ੍ਰਚਾਰ ਇੱਥੇ ਕਰਦੇ ਰਹੇ ਆ।
ਜੀ। ਹੂੰ ਹੂੰ
ਤਾਂ 1895 ਦੀ ਬਣੀ ਚਰਚ ਆ, ਜਿਸ ਦਾ ਬਿਆਨਾ ਫੜ ਕੇ ਤੇ ਕਹਿ ਲਓ ਕਿ ਵੱਟ ਦੇਣ ਲੱਗੇ ਸੀਗੇ। ਉਹ ਨਾ ਇੱਕ ਮੈਨੂੰ ਗਾਣਾ ਯਾਦ ਆ ਗਿਆ,
ਬਿਆਨਾ ਵੀ ਵਾਹ ਹੋਇਆ ਸੀ, ਸੁਣਾਇਓ ਗਾਣਾ ਸੁਣਾਓ ਪਹਿਲਾਂ ਤੇ।
ਉਹ ਸ਼ਿੰਗਾਰਾ ਸਿੰਘ ਚਹਿਲ ਹੁੰਦੇ ਸਨ ਮਾਸਟਰ, ਮਾਸਟਰ ਵੀ ਸੀਗੇ ਉਹ, ਤੇ ਗੀਤ ਵੀ ਸੋਹਣਾ ਗਾਉਂਦੇ ਸੀਗੇ।
ਜੀ। ਮੈਂ ਉਹਨਾਂ ਨੂੰ ਦੇਖਿਆ ਹੋਇਆ ਜੀ।
ਹਾਂਜੀ ਹਾਂਜੀ, ਮਾਸਟਰ ਸੀਗੇ ਉਹ। ਉਹਨਾਂ ਦਾ ਬੇਟਾ ਹਸਨਵੀਰ, ਉਹਨਾਂ ਨੇ ਇੱਕ ਗੀਤ ਗਾਇਆ ਸ਼ਾਇਦ, ਤੈਨੂੰ ਵੇਚ ਕੇ ਪਕੌੜੇ ਛਕ ਜਾਣਗੇ ਕਿ ਪਹਿਲਾਂ ਵਾਲੇ ਯਾਰ ਨਾ ਰਹੇ।
ਹੂੰ ਹੂੰ
ਤਾਂ ਉਹ ਪਕੌੜੇ ਛਕ ਚੱਲਿਆ ਸੀ ਫਿਰ।
ਜੀ।
ਇਹ ਤੇ ਦੱਸਦੇ ਆ ਕਿ ਕੋਈ ਅਨਨੋਨ ਕਾਲ ਆਈ ਇਹਨਾਂ ਨੂੰ ਕਿ ਬਈ ਰਿਉੜੀਆਂ ਵੱਟੀਆਂ ਚੱਲੀਆਂ ਨੇ। ਉਹਨੇ ਕੋਈ ਆਪਣਾ ਨਾਮ ਨਹੀਂ ਦੱਸਿਆ, ਕੋਈ ਉਹਨੇ ਆਪਦੀ ਜਗ੍ਹਾ ਨਹੀਂ ਦੱਸੀ।
ਬਚਾ ਲਓ ਬਚਦਾ ਤਾਂ ਹੈ।
ਉਹਨੇ ਆਖਿਆ ਕਿ ਬਚ ਜਾਓ, ਬਚਾਓ ਚ ਹੀ ਬਚਾਓ ਹੈ।
ਹੂੰ ਜੀ ਜੀ।
ਉਸ ਤੋਂ ਬਾਅਦ ਇਹ ਐਕਟਿਵ ਹੋਏ ਆ ਤੇ ਇਹ ਚਰਚ ਜਿਹੜੀ ਆ ਵਿਕਣੋਂ ਬਚ ਗਈ, ਨਹੀਂ ਤੇ ਉਹਨੇ ਤੇ ਚੱਕ ਦਿੱਤਾ ਸੀ ਫੱਟਾ।
ਹੂੰ ਹੂੰ
ਤੇ ਹੁਣ ਪਤਾ ਲੱਗਾ ਕਿ ਜਿਹੜਾ ਉਹ ਸਾਊਸ ਲੱਗ ਗਿਆ, ਉਹਦੇ Saharanpur ਅੱਗੇ ਇੱਕ ਚਰਚ ਵੇਚ ਚੱਲਿਆ ਸੀਗਾ, ਉਹਦਾ ਵੀ ਮੁਕੱਦਮਾ ਉਹਦੇ ਤੇ ਜ਼ਮਾਨਤ ਤੇ ਆ।
ਜੀ।
ਇਹਦਾ ਮਤਲਬ ਕਿ ਕੁਝ ਬੰਦਿਆਂ ਨੂੰ ਤੁਸੀਂ ਕਿਹਾ ਕਿ ਰੱਬ ਦਾ ਘਰ, ਰੱਬ ਦੇ ਘਰ ਤੋਂ ਡਰ ਨਹੀਂ, ਉਹਨਾਂ ਨੂੰ ਤਾਂ ਸਗੋਂ ਰੱਬ ਦੇ ਘਰ ਦੀ ਆਸ ਆ ਕਿ ਇੱਥੋਂ ਕੁਛ ਨਾ ਕੁਛ ਮਿਲ ਜਾਏਗਾ।
ਹਾਂ ਸਰ, ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਨੇ ਕਿ ਬਹੁਤ ਵਾਰੀ ਇੰਡੀਆ 'ਚ ਇਸ ਤਰ੍ਹਾਂ ਹੋਇਆ। ਨਟਵਰ ਲਾਲ, ਹੁਣ ਇਹਨੂੰ ਤਾਂ ਹੀ ਨਟਵਰ ਲਾਲ ਕਹਿੰਦੇ, ਪਰ ਨਟਵਰ ਲਾਲ ਤੇ ਉਹ ਬਾਹਲਾ ਹੀ ਨੱਟੂ ਸੀਗਾ। ਗੱਲ ਇਹ ਆ ਕਿ ਉਹ ਜਦੋਂ ਇਸ ਤਰ੍ਹਾਂ ਦਾ ਮਾਮਲਾ ਆਉਂਦਾ ਤਾਂ ਨਟਵਰ ਦੇ ਨਾਲ ਜੋੜਿਆ ਜਾਂਦਾ ਹੈ ਕਿ ਨਟਵਰ ਲਾਲ ਹੈ ਫਲਾਣਾ, ਪਰ ਇਹ ਇਸ ਕਰਕੇ ਰੁਕ ਗਿਆ ਕਿਉਂਕਿ ਕਿਸੇ ਅਨਨੋਨ ਬੰਦੇ ਨੇ, ਕਹਿ ਲਓ ਕਿ ਉਹ ਬੰਦਾ ਜਾਨੀ ਇੱਕ ਤਰ੍ਹਾਂ ਨਾਲ ਸੱਚ ਪੁੱਤਰ ਬਣ ਕੇ ਬੌੜਿਆ।
ਜੀ। ਹੂੰ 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 ਮੌਕੇ ਤੇ ਬਸ ਸਾਂਭਿਆ ਗਿਆ ਕਹਿ ਲਓ, ਹਨਾ।
ਉਹਨੇ ਆਖਿਆ ਕਿ ਆਹ ਕਹਾਣੀ ਜੇ ਰੋਕ ਸਕੋ ਤਾਂ ਰੋਕ ਲਓ। ਤਾਂ ਫਿਰ ਉਹ ਮਾਮਲਾ ਜਿਹੜਾ ਦਬਾ ਦਬਾ ਲੈ ਕੇ ਗਏ, ਤਹਿਸੀਲਦਾਰ ਨੂੰ ਕਿਹਾ, ਤੇ ਇਹ ਫਿਰ ਵਿਕਰੀ ਜਿਹੜੀ ਆ ਰੁਕ ਗਈ ਆ।
ਜੀ ਜੀ ਜੀ। ਖੁਸ਼ ਜੀ, ਚੱਲਦੇ ਹਾਂ ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ ਜੀ। ਕਈ ਦੋਸਤ ਕਹਿ ਰਹੇ ਨੇ ਕਿ ਆਪਣੀ ਜਿਹੜੀ ਸਰਕਾਰ ਹੈ ਉਹ ਨਾਨ ਸੀਰੀਅਸ ਹੀ ਹੈ ਬਸ। ਸੁਖਮੰਦਰ ਜੀ ਕਹਿ ਰਹੇ ਨੇ ਕਿ ਨਾਨ ਸੀਰੀਅਸ ਸਰਕਾਰ ਹੈ, ਪੋਲੀਟੀਸ਼ੀਅਨ ਆਪਣੇ ਹਿਸਾਬ ਨਾਲ ਚੱਲ ਰਿਹਾ। ਸੱਤਾ ਭੱਟੀ ਜੀ ਕਹਿ ਰਹੇ ਨਟਵਰ ਲਾਲ ਨੇ ਤਾਜ ਮਹਿਲ ਤੇ ਲਾਲ ਕਿਲ੍ਹਾ ਸੇਲ ਕਰਤੇ ਸੀ।
ਸੰਸਦ ਤੱਕ ਵੀ ਸੇਲ ਕਰ ਦਿੱਤੀ ਸੀਗੀ, ਕਿਉਂਕਿ ਉਹ ਰਜਿੰਦਰ ਪ੍ਰਸਾਦ, ਅੱਛਾ ਰਜਿੰਦਰ ਪ੍ਰਸਾਦ ਜਿਹੜੇ ਹੁੰਦੇ ਸਨ ਨਾ ਰਾਸ਼ਟਰਪਤੀ, ਇਹ ਦੋਨੇ ਇੱਕੋ ਜ਼ਿਲ੍ਹੇ ਦੇ ਸੀਗੇ।
ਹੂੰ ਜੀ। ਹੂੰ
ਇੱਕੋ ਜ਼ਿਲ੍ਹੇ ਦੇ ਸੀ। ਤੇ ਇਹਨੇ ਤੇ ਇੱਕ ਵਾਰੀ ਆਖ ਦਿੱਤਾ ਸੀ, ਮਥਲੇਸ਼ ਸੀ ਉਹਦਾ ਨਾਂ, ਤੇ ਜਾਣਦੇ ਸੀ ਇੱਕ ਦੂਜੇ ਨੂੰ।
ਜੀ,
ਉਹਨੇ ਆਖਿਆ ਜੇ ਤੂੰ ਕਹੇ ਤੇ ਜਿਹੜਾ ਕਰਜ਼ਾ ਕੁਰਜ਼ਾ ਇੰਡੀਆ ਦਾ ਲਿਆ ਮੈਂ ਸਾਰਾ ਹੀ ਮਾਫ ਕਰਾ ਦਿਆਂ, ਕਾਗਜ਼ ਕੂਗਜ਼ ਮੈਂ ਆਪ ਹੀ ਆਪਦੇ ਹਿਸਾਬ ਨਾਲ ਕਰ ਦੂੰਗਾ ਸੈੱਟ। ਉਹਨੇ ਆਖਿਆ ਬੇੜਾ ਬਹਿ ਜੇ ਤੇਰਾ, ਕੋਈ ਏਦਾਂ ਨਾ ਕਰਦੀ ਕਿਤੇ ਇੰਡੀਆ ਦੀ ਛਵੀ ਧੂਮਲ ਹੋ ਜਾਣੀ ਉਹ।
ਆਪੇ ਬਣਾ ਕੇ ਜੀ ਜੀ ਜੀ, ਆਪੇ ਲਾ ਕੇ ਸਟੈਂਪਾਂ ਤੇ ਆਪੇ ਕਰ ਦੇਣਾ ਕੰਮ, ਹੈ ਨਾ?
ਜੀ ਜੀ।
ਉਹ ਨਿਰਮਲ ਜੀ ਕਹਿ ਰਹੇ ਨੇ ਕਿ ਸ਼੍ਰੀਲੰਕਾ ਦੀ ਉਦਾਹਰਨ ਸਾਡੇ ਸਾਹਮਣੇ ਹੈ, ਚੰਗੀ ਨੀਤ ਹੋਵੇ ਤਾਂ ਸਭ ਕੁਝ ਹੋ ਜਾਂਦਾ ਹੈ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ। ਬਿਲਕੁਲ ਜੀ, ਉਹ ਤਾਂ ਹੈ ਹੀ, ਜੇ ਚਾਹਣ ਤੇ ਫਿਰ ਕਰ ਸਕਦੇ ਆ, ਪੋਲੀਟੀਸ਼ੀਅਨ ਨਹੀਂ ਕਰ ਸਕਦੇ ਤਾਂ ਕੌਣ ਨਹੀਂ ਕਰ ਸਕਦਾ ਫਿਰ, ਨਾ ਸਾਰੇ ਸਭ ਕੁਝ ਕਰ ਸਕਦੇ ਆ।
ਦੇਖੋ, ਹੋਣ ਨੂੰ ਤਾਂ ਬਹੁਤ ਕੁਝ ਹੋ ਸਕਦਾ ਜੀ, ਜੇ ਤੂੰ ਦਿੰਦੀ ਸਾਥ ਹੋਣ ਨੂੰ ਕੀ ਨਾ ਹੁੰਦਾ।
ਜੀ, ਕੀ ਨਾ ਹੁੰਦਾ, ਬਿਲਕੁਲ।
ਤਾਂ ਗੱਲ ਇਹ ਆ ਕਿ ਅਸੀਂ ਕੁਝ ਕਰਨ ਵਾਸਤੇ ਤੇ ਚੁਣਦੇ ਆ।
ਹੂੰ।
ਹੋਰ ਆ ਜਿਹੜੇ 117 ਆ, ਅਸੀਂ ਇਹਨਾਂ ਤੋਂ ਕੀ ਦੱਸੋ ਚਟਨੀ ਕਟਾਉਣੀ ਆ? ਇਸੇ ਕੰਮ ਵਾਸਤੇ ਆ ਕਿ ਨੀਤੀਆਂ ਬਣਾਓ, ਨੀਤੀਆਂ ਅਮਲ 'ਚ ਲਿਆਓ, ਅੱਛੇ ਰਿਜ਼ਲਟ ਦਿਓ, ਲੋਕਾਂ ਨੂੰ ਬਈ ਸੁਖੀ ਕਰੋ।
ਬਿਲਕੁਲ ਜੀ, ਹੂੰ ਹੂੰ।
ਪਰ ਹੁਣ ਤੁਹਾਡੇ ਸਾਹਮਣੇ ਹੀ ਆ ਨਾ ਸਭ ਕੁਝ।
ਬਿਲਕੁਲ।